ਦੇਖੋ ਜੀ, ਅ, ਅਸੀਂ ਕਮਿਊਨਿਟੀ ਹੈਲਥ ਅਫਸਰ ਹਾਂ। ਪੂਰੇ ਪੰਜਾਬ ਦੇ ਵਿੱਚ ਛੱਬੀ ਸੌ ਦੇ ਲਾਗੇ ਚਾਗੇ ਆਪਾਂ ਹੈਗੇ ਆ। ਹੈਲਥ ਵੈਲਨੈਸ ਸੈਂਟਰ ਜਿਹੜੀਆਂ ਪਿੰਡਾਂ 'ਚ ਡਿਸਪੈਂਸਰੀਆਂ, ਉਹਦੇ ਵਿੱਚ ਆਪਾਂ ਮੁੱਢਲੀਆਂ ਸੇਵਾਵਾਂ ਦੇ ਰਹੇ ਹਾਂ। ਆਲਰੇਡੀ ਆਪਾਂ ਐਲੋਪੈਥੀ ਦੇ ਵਿੱਚ ਕੰਮ ਕਰ ਰਹੇ ਹਾਂ। ਜਿੰਨੇ ਪ੍ਰੋਗਰਾਮ ਆ, ਅ, ਪੰਜਾਬ ਦੇ ਜਿਹੜੇ ਹੈਲਥ ਨਾਲ ਰਿਲੇਟਡ ਆ, ਉਹ ਸਾਰੇ health wellness health wellness centre ਤੋਂ ਸੁਚਾਰੂ ਢੰਗ ਨਾਲ ਚਲਾਏ ਜਾਂਦੇ ਆ। ਆਪਾਂ ਸਾਡਾ ਉਹਦੇ 'ਚ ਬੜਾ ਅਹਿਮ ਰੋਲ ਆ। ਹੁਣ ਸਰਕਾਰ ਵੱਲੋਂ ਆਯੁਰਵੈਦਿਕ ਦਵਾਈਆਂ ਜਿਹੜੀਆਂ ਆ, ਜਿਹਦੇ ਪਹਿਲਾਂ ਆਯੁਰਵੈਦਿਕ ਜਿਹੜੇ ਬੀਐਮਐਸ ਡਾਕਟਰ ਆ, ਉਹਨਾਂ ਨੂੰ ਏਐਮਓ ਰੱਖਿਆ ਹੋਇਆ, ਕੁਝ ਪੱਕੇ ਵੀ ਆ ਤੇ ਕੁਝ ਐਨਐਚਐਮ ਦੇ ਵਿੱਚ ਵੀ ਹੈਗੇ ਆ। ਉਹ ਉੱਥੇ ਆਪਣੀਆਂ ਆਯੁਰਵੈਦਿਕ ਦਵਾਈਆਂ ਡਿਸਪੈਂਸਰੀਆਂ ਤੇ ਦੇ ਰਹੇ ਆ। ਉਹ ਡਿਸਪੈਂਸਰੀਆਂ ਵੱਖਰੀਆਂ ਸੀਗੀਆਂ, ਲੇਕਿਨ ਸਰਕਾਰ ਨੇ ਇੱਕ ਨਵੇਂ ਹੁਕਮ ਜਾਰੀ ਕੀਤੇ ਆ ਕਿ ਜਿਹੜੇ ਕਮਿਊਨਿਟੀ ਹੈਲਥ ਅਫਸਰ ਦੇ ਵਿੱਚ ਬੀਐਮਐਸ ਸੀਐਚਓ ਆ, ਉਹਨਾਂ ਨੂੰ ਵੀ ਇਹਨਾਂ ਨੇ ਆਯੁਰਵੈਦਿਕ ਦਵਾਈਆਂ ਜਿਹੜੀਆਂ ਉਹ ਦੇਣੀਆਂ ਸ਼ੁਰੂ ਕਰ ਦਿੱਤੀਆਂ ਵੀ ਉਹ ਆਯੁਰਵੈਦਿਕ ਪੈਥੀ ਦੇ ਵਿੱਚ ਵੀ ਕੰਮ ਕਰਨਗੇ। ਆਪਾਂ ਆਲਰੇਡੀ ਐਲੋਪੈਥੀ ਦੇ ਵਿੱਚ ਕੰਮ ਕਰ ਰਹੇ ਹਾਂ, ਹੁਣ ਆਯੁਰਵੈਦਿਕ ਦੇ ਵਿੱਚ ਵੀ ਸਾਨੂੰ ਕੰਮ ਕਰਨ ਵਾਸਤੇ ਕਿਹਾ ਜਾ ਰਿਹਾ। ਹੁਣ ਰਮਨ ਬਹਿਲ ਜੀ ਨੂੰ ਆਪਾਂ ਇਸ ਅ, ਬਾਬਤ ਜਿਹੜਾ ਆ ਉਹ ਮੰਗ ਪੱਤਰ ਦਿੱਤਾ ਆ ਕਿ ਦੇਖੋ, ਜੇ ਆਪਾਂ ਕੰਮ ਦੋ ਪੈਥੀਆਂ ਦੇ ਵਿੱਚ ਕਰਨਾ, ਹੁਣ ਜਿਹੜੇ ਆਯੁਰਵੈਦਿਕ ਪੈਥੀ ਵਾਲੇ ਕੰਮ ਕਰ ਰਹੇ ਆ, ਉਹ ਐਲੋਪੈਥੀ ਦੇ ਵਿੱਚ ਕੰਮ ਨਹੀਂ ਕਰ ਰਹੇ, ਉਹ ਆਪਣੀ ਆਯੁਰਵੈਦਿਕ ਦੀ ਤਨਖਾਹ ਲੈ ਰਹੇ ਆ। ਆਪਾਂ ਐਲੋਪੈਥੀ ਦੇ ਵਿੱਚ ਕੰਮ ਕਰ ਰਹੇ ਸੀਗੇ, ਆਪਾਂ ਉਹਦੀ ਤਨਖਾਹ ਲੈ ਰਹੇ ਸੀਗੇ। ਹੁਣ ਜੇ ਆਪਾਂ ਦੋਨਾਂ ਪੈਥੀਆਂ ਦੇ ਵਿੱਚ ਕੰਮ ਕਰਨਾ ਤੇ ਸਾਡੀ ਜਿਹੜੀ ਬੇਸਿਕ ਸੈਲਰੀ ਆ, ਉਹਦੇ ਵਿੱਚ ਵੀ ਸਾਡਾ ਵਾਧਾ ਕਰਨਾ ਚਾਹੀਦਾ। ਆਲਰੇਡੀ ਸਾਨੂੰ ਸੀਐਚਓ ਦੇ ਤੌਰ ਤੇ ਬੜੀਆਂ ਮੁਸ਼ਕਲਾਂ ਪਹਿਲਾਂ ਹੀ ਬੜੀਆਂ ਆ ਰਹੀਆਂ। ਸਾਨੂੰ ਪੰਦਰਾਂ ਤਰੀਕੇ ਦੀਆਂ ਆਨਲਾਈਨ ਪੋਰਟਲ ਆ ਜਿਨ੍ਹਾਂ ਦੇ ਉੱਤੇ ਆਨਲਾਈਨ ਕੰਮ ਕਰਨੇ ਹੁੰਦੇ ਆ। ਆਪਾਂ ਪੰਦਰਾਂ ਪੰਜ ਸਾਲ ਹੋ ਗਏ ਆ, ਪੰਜ ਸਾਲ ਤੋਂ ਆਪਾਂ ਆਨਲਾਈਨ ਕੰਮ ਕਰ ਰਹੇ ਆ, ਲੇਕਿਨ ਸਰਕਾਰ ਇੰਨੀ ਨਿਕੰਮੀ ਆ ਕਿ ਪੰਜ ਸਾਲ ਤੱਕ ਹਜੇ ਤੱਕ ਕਿਸੇ ਵੀ ਸੈਂਟਰ ਤੇ ਇੰਟਰਨੈਟ ਦਾ ਕਨੈਕਸ਼ਨ ਨਹੀਂ ਦਿੱਤਾ ਗਿਆ। ਤੁਸੀਂ ਇਸ ਚੀਜ਼ ਨੂੰ ਸੋਚੋ ਕਿ ਜੇ ਆਨਲਾਈਨ ਸਾਰੇ ਕੰਮ ਕਰਨੇ ਆ, ਆਨਲਾਈਨ ਪੋਰਟਲ ਦੇ ਉੱਤੇ ਕੰਮ ਕਰਨਾ ਆ, ਤੇ ਉਹ ਕੰਮ ਇੰਟਰਨੈਟ ਤੋਂ ਬਗੈਰ ਕਿੱਦਾਂ ਹੋ ਸਕਦਾ? ਸਾਰੇ ਆਪਣੀਆਂ ਸੈਲਰੀਆਂ ਦੇ ਵਿੱਚੋਂ ਫੋਨਾਂ ਦੇ ਡਾਟੇ ਰਿਚਾਰਜ ਕਰਕੇ ਤੇ ਉਹ ਕੰਮ ਕਰ ਰਹੇ ਆ। ਜੇ ਆਪਾਂ ਇਹ ਕਹਿੰਦੇ ਆ ਵੀ ਸਾਨੂੰ ਇੰਟਰਨੈਟ ਨਹੀਂ ਦਿੱਤਾ, ਆਪਾਂ ਕੰਮ ਨਹੀਂ ਕਰਨਾ, ਤੇ ਸਾਡੇ ਉਹਦੇ ਤੇ ਪੈਸੇ ਕੱਟੇ ਜਾਂਦੇ ਆ, ਸਾਡੇ ਤੇ ਤਸ਼ੱਦਦ ਕੀਤੀ ਜਾ ਰਹੀ ਹੈ। ਹੁਣ ਇਹ ਸਭ ਤੋਂ ਵੱਡੀ ਚੀਜ਼ ਜਿਹੜੀ ਇਹ ਵਾਲੀ ਹੈ, ਇਹ ਤੇ ਬਹੁਤ ਮੇਜਰ ਚੀਜ਼ ਹੋ ਗਈ ਵੀ ਆਪਾਂ ਦੋ ਪੈਥੀਆਂ ਦੇ ਵਿੱਚ ਕੰਮ ਕਰ ਰਹੇ ਆ ਤੇ ਸੈਲਰੀ ਸਾਨੂੰ ਇੱਕ ਪੈਥੀ ਦੀ ਮਿਲੇਗੀ। ਇਹ ਤੇ ਸਰਾਸਰ ਸਰਕਾਰ ਦੀ ਜਿਹੜੀ ਆ ਨਾਇਨਸਾਫੀ ਆ ਸਾਡੇ ਨਾਲ। ਫਿਰ ਵੀ ਰਮਨ ਬਹਿਲ ਜੀ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਤੁਸੀਂ ਇੱਕ ਵਾਰੀ ਦਵਾਈ ਲਓ, ਕਿਉਂਕਿ ਪਹਿਲਾਂ ਆਪਾਂ ਦਵਾਈ ਲੈਣ ਤੋਂ ਸ- ਅ, ਬਿਲਕੁਲ ਮਨਾ ਕੀਤਾ ਸੀਗਾ ਕਿ ਆਪਾਂ ਦੋ ਪੈਥੀਆਂ ਦੇ ਵਿੱਚ ਕੰਮ ਨਹੀਂ ਕਰਨਾ, ਲੇਕਿਨ ਅ, ਬਹਿਲ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਤੁਸੀਂ ਇੱਕ ਵਾਰੀ ਦਵਾਈ ਲਓ, ਤੁਸੀਂ ਆਯੁਰਵੈਦਿਕ ਕੰਮ ਕਰਨਾ ਸ਼ੁਰੂ ਕਰੋ, ਤੁਹਾਡੀ ਮੰਗ ਜਿਹੜੀ ਆ ਸਰਕਾਰ ਤੱਕ ਰੱਖ ਕੇ ਤੇ ਜਲਦੀ ਤੁਹਾਡੀ ਬੇਸਿਕ ਸੈਲਰੀ ਦੇ ਵਿੱਚ ਵਾਧਾ ਕੀਤਾ ਜਾਊਗਾ। ਬਹਿਲ ਸਾਹਿਬ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ।
ਵੇਖੋ ਜੀ, ਸੀਐਚਓ ਕੈਡਰ ਜਿਹੜਾ ਪੰਜਾਬ ਵਿੱਚ ਕੰਮ ਕਰ ਰਿਹਾ ਆ, ਹੈਲਥ ਐਂਡ ਵੈਲਨੈਸ ਸੈਂਟਰਾਂ ਦੇ ਉੱਤੇ ਬਹੁਤ ਹੀ ਜ਼ਰੂਰੀ ਬੁਨਿਆਦੀ ਸਹੂਲਤਾਂ ਜਿਹੜੀਆਂ ਉਹ ਲੋਕਾਂ ਤੱਕ ਪਹੁੰਚਾ ਰਿਹਾ। ਸਾਡੀ ਇੱਕ ਗ੍ਰੀਵੈਂਸ ਹੈਗੀ ਸ਼ੁਰੂ ਤੋਂ ਹੀ, ਉਹ ਇਹ ਹੈ ਕਿ ਜਿੱਦਾਂ ਬਾਕੀ ਸਟੇਟਸ ਦੇ ਵਿੱਚ, ਆਲ ਇੰਡੀਆ ਦੇ ਵਿੱਚ ਬੇਸਿਕ ਪੇ ਜਿਹੜੀ ਆ ਉਹ ਸਰਕਾਰ ਨੇ ਪੱਚੀ ਹਜ਼ਾਰ ਰੱਖੀ ਹੋਈ ਆ, ਜਿਹੜੀ ਕਿ ਪੰਜਾਬ ਵਿੱਚ ਪੰਜਾਬ ਸਰਕਾਰ ਨੇ ਵੀਹ ਹਜ਼ਾਰ ਬੇਸਿਕ ਰੱਖੀ ਹੋਈ ਹੈ। ਉਹਦੇ ਉਹਦੇ ਰਿਗਾਰਡਿੰਗ ਆਪਾਂ ਪਿਛਲੇ ਸਾਲ ਵੀ ਜੂਨ ਵਿੱਚ ਹੈਲਥ ਮਿਨਿਸਟਰ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦਿੱਤਾ ਸੀਗਾ। ਉਸ ਵੇਲੇ ਅਹ, ਜਿਹੜੀ ਪੈਨਲ ਮੀਟਿੰਗ ਹੋਈ ਸੀ, ਉਹਦੇ 'ਚ ਹੈਲਥ ਮਿਨਿਸਟਰ ਸਾਹਿਬ ਨੇ ਕਿਹਾ ਸੀਗਾ ਕਿ ਤੁਹਾਡੀ ਜਿਹੜੀ ਜਿਹੜੀ ਮੰਗ ਆ ਬਿਲਕੁਲ ਜਾਇਜ਼ ਆ, ਇਹ ਤੇ ਆਪਾਂ ਧਿਆਨ ਦੇਵਾਂਗੇ ਤੇ ਔਰ ਉਹਨੂੰ ਨੋਟ ਕਰਾਇਆ ਸੀਗਾ ਕਿ ਇਹਨੂੰ ਜਲਦ ਤੋਂ ਜਲਦ ਜਿਹੜਾ ਰਿਵਾਈਜ਼ ਕਰਕੇ ਪੱਚੀ ਹਜ਼ਾਰ ਕੀਤਾ ਜਾਏਗਾ। ਉਹਦੇ ਰਿਗਾਰਡਿੰਗ ਅਸੀਂ ਬਹਿਲ ਸਾਹਿਬ ਨਾਲ ਗੱਲ ਕੀਤੀ ਹੈ ਕਿ ਉਹ ਸਰਕਾਰ ਨੇ ਇੱਕ ਸਾਲ ਤੋਂ ਉੱਤੇ ਕੋਈ ਕੰਮ ਨਹੀਂ ਕੀਤਾ, ਕਿਰਪਾ ਕਰਕੇ ਉਹਨੂੰ ਛੇਤੀ ਤੋਂ ਛੇਤੀ ਰਿਵਾਈਜ਼ ਕਰਾਇਆ ਜਾਵੇ।
Myself Doctor Pradeep Singh, district Ayurvedic Unani ਅਫਸਰ ਗੁਰਦਾਸਪੁਰ। ਇਹ ਸਾਨੂੰ ਪਿਛਲੇ ਦਸ ਪੰਦਰਾਂ ਦਿਨ ਤੋਂ ਇਹ ਸਟੋਰੇਜ ਪਟਿਆਲਾ ਵਿ- ਵਿਖੋਂ, ਪਟਿਆਲਾ ਆਯੁਰਵੈਦਿਕ ਫਾਰਮੇਸੀ ਤੋਂ ਜਿਹੜੇ ਸਾਡੇ ਬੀਐਮਐਸ ਸੀਐਚਓ ਹੈਗੇ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਉਹਨਾਂ ਵਾਸਤੇ ਸਾਨੂੰ ਸੈਂਤੀ ਪ੍ਰਕਾਰ ਦੀ ਮੈਡੀਸਿਨ ਹੈ ਜਿਹੜੀ ਉਹ ਮਿਲੀ ਹੈ, ਜਿਹੜੀ ਕਿ ਅੱਜ ਮਾਨਯੋਗ ਬਹਿਲ ਸਾਹਿਬ ਨੇ, ਹੈਲਥ ਸਿਸਟਮ ਕਾਰਪੋਰੇਸ਼ਨ ਜੀ ਨੇ ਸਹਿਯੋਗ ਦੇ ਨਾਲ ਅਸੀਂ ਸੀਐਚਓ ਨੂੰ ਵੰਡੀ ਹੈ। ਉਹ ਐਲੋਪੈਥਿਕ ਦਵਾਈ ਦੇ ਨਾਲ ਜੇ ਸਾਡੀ ਆਯੁਰਵੈਦਿਕ ਦਵਾਈ ਵੀ ਸੀਐਚਓ, ਬੀਐਮਐਸ ਉਹਨਾਂ ਨੂੰ ਪਤਾ ਜੋ ਦੇਣਗੇ ਤਾਂ ਲੋਕਾਂ ਵਿੱਚ ਮੈਡੀਸਿਨ ਜਾਊਗੀ, ਤਾਂ ਉਹ ਸਿਹਤਮੰਦ ਵੀ ਹੋਣਗੇ ਔਰ ਆਯੁਰਵੈਦਿਕ ਦਾ ਨਾਮ ਵੀ ਆਊਗਾ ਔਰ ਉਹਦੇ ਨਾਲ ਸਾਡੇ ਡਾਇਰੈਕਟਰ ਆਯੁਰਵੇਦਾ ਪੰਜਾਬ ਜੀ ਦਾ ਵੀ ਨਾਮ ਉੱਚਾ ਹੋਊਗਾ।
ਕਿੰਨੇ ਸੈਂਟਰ ਤੱਕ ਪਹੁੰਚ ਗਈ
ਇਹ ਸੈਂਟਰ ਸੈਂਤੀ ਸੈਂਟਰ, ਅਠੱਤੀ ਅਠੱਤੀ ਸੀਐਚਓ ਹੈ, ਸੈਂਤੀ ਦਵਾਈਆਂ ਔਰ ਅਠੱਤੀ ਸੀਐਚਓ ਨੂੰ ਪਹੁੰਚਣੀਆਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ।
ਡਾਕਟਰ ਸਾਹਿਬ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਆਯੁਰਵੈਦਿਕ ਨਾਲ ਜੁੜਨ ਦੀ ਜ਼ਰੂਰਤ ਹੈਗੀ ਹੈ?
ਆਯੁਰਵੈਦਿਕ ਨਾਲ ਜੁੜਨ ਦੀ ਬਹੁਤ ਜ਼ਰੂਰਤ ਹੈ ਸਰੀਰਕ ਮਾਨਸਿਕ ਤੌਰ ਤੇ।